ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਅੱਜ ਦੀ ਵੀਡੀਓ ਲੈ ਕੇ ਆਏ ਜੀ ਮੂੰਗੀ ਤੇ। ਬਹੁਤ ਤਰੀਕੇ ਦੇਖੇ ਹੋਣਗੇ ਮੂੰਗੀ ਦੇ, ਤੇ ਇੱਕ ਨਵਾਂ ਟਰਾਇਲ ਲੱਗ ਰਿਹਾ ਜੀ। ਤੇ ਪਾਣੀ ਦੇ ਵਿੱਚ ਛਿੱਟਾ ਦੇ ਕੇ ਮੂੰਗੀ ਬੀਜ ਰਹੇ ਆ। ਦੋ ਵਾਰੀ ਪੈਲੀ ਵਾਹ ਕੇ ਤੁਹਾਨੂੰ ਦਿਖਾਉਂਦੇ ਆ ਹਰੀ ਹੋਈ ਵੀ। ਦੇਖ ਸਕਦੇ ਹੋ, ਇਹ ਹਜੇ ਕੱਲ੍ਹ ਬੀਜੀ ਮੂੰਗੀ ਤੇ ਹਰੀ ਹੋ ਗਈ ਆ। ਤੇ ਅੱਗੇ ਦੀ ਅੱਗੇ ਨੈਕਸਟ ਅਪਡੇਟ ਦੇਵਾਂਗੇ ਤੁਹਾਨੂੰ ਕਿਵੇਂ ਆ। ਦੇਖ ਸਕਦੇ ਹੋ, ਪਾਣੀ ਦੇ ਵਿੱਚ ਛੱਟਾ ਦੇ ਕੇ ਬੀਜੀ ਆ ਮੂੰਗੀ, ਤੇ ਮੂੰਗੀ ਬੀਜੀ ਆ ਚਾਰ ਸੌ ਇੱਕੀ। ਤੇ ਜਦੋਂ ਪੂਰੀ ਹਰੀ ਹੋ ਗਈ ਉਦੋਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਤਕਰੀਬਨ ਗਿਆਰਾਂ ਕਿੱਲੇ ਬੀਜੀ ਆ ਜੀ ਮੂੰਗੀ ਤੇ ਪੰਦਰਾਂ ਕਿੱਲੋ ਬੀਜ ਪਾਇਆ। ਤੇ ਰਿਜ਼ਲਟ ਤੁਹਾਨੂੰ ਜੋ ਵੀ ਹੋਇਆ ਦੱਸਾਂਗੇ ਸਮੇਂ ਸਮੇਂ ਤੇ। ਤੇ ਵੈਸੇ ਹਰੀ ਹੋਣ ਦੀ ਕੋਈ ਦਿੱਕਤ ਨਹੀਂ, ਹਰੀ ਮੂੰਗੀ ਹੋਈ ਆ। ਤੇ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਹਰੀ ਹੋਣ ਦਾ ਤਾਂ ਕੋਈ ਮਸਲਾ ਹੀ ਨਹੀਂ ਵੀ ਹਰੀ ਨਾ ਹੋਊਗੀ ਮੂੰਗੀ। ਜਿਹੜੀ ਆਪਾਂ ਹੈਗੀ ਬੀਜੀ, ਵਾਹ ਬੀਜੀ ਆ ਚਾਰ ਸੌ ਇੱਕੀ, ਐਮ ਐਚ ਚਾਰ ਸੌ ਇੱਕੀ, ਬਹੁਤ ਸੋਹਣੀ ਮੂੰਗੀ ਹੈ ਇਹ। ਤੇ ਇੱਧਰ ਵੀ ਬੀਜੀ ਆ, ਦਿਖਾਵਾਂਗੇ ਤੁਹਾਨੂੰ ਕੀ ਰਿਜ਼ਲਟ ਰਿਹਾ ਜਦੋਂ ਹਰੀ ਹੋਈ ਮੂੰਗੀ। ਤੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸ਼ੇਅਰ ਸਪੋਰਟ ਦੱਬ ਕੇ ਕਰਿਓ। ਤੇ ਮੂੰਗੀ ਯਾਨੀ ਕਿ ਹੋ ਹੀ ਜਾਂਦੀ ਹੁੰਦੀ ਹਰੀ। ਤੇ ਬਾਕੀ ਰਿਜ਼ਲਟ ਦੱਸਾਂਗੇ ਤੁਹਾਨੂੰ ਕਿਵੇਂ ਰਿਹਾ। ਸਤਿ ਸ਼੍ਰੀ ਅਕਾਲ।